ਰਮਈਆ ਜਪੋ ਪ੍ਰਾਣੀ।
ਰਮਈਆ ਜਪੋ ਪ੍ਰਾਣੀ।
ਅਣਤ ਜੀਵਨ।
ਆਇਓ ਰਮਈਆ ਜਪੋ। ਰਮਈਆ ਕੌਣ ਹੈ? ਰਮਈਆ ਕਿਹਨੂੰ ਕਹਿੰਦੇ ਨੇ? ਜਿਸ ਦੇ ਚਾਨਣ ਤੋਂ ਮੈਂ ਚਾਨਣ ਹੋਇਆ ਹੋਇਆ ਨਾ, ਉਹ ਰਮਈਆ। ਜਿਹਦੇ ਚਾਨਣ ਨਾਲ ਮਨ ਜੋਤ ਸਰੂਪ ਹੈ। ਕਿਹਦੀ ਜੋਤ ਹੈ ਮਨ? ਸਵਾਲ ਹੈ। ਜੋਤ ਤਾਂ ਹੈ ਮਨ, ਪਰ ਜੋਤ ਕਿੱਥੋਂ ਪੈਦਾ ਹੋਈ ਹੈ? ਉਹ ਜੇ ਜੋਤ ਬਾਹਰ ਨਿਕਲਦੀ ਹੈ, ਟਾਰਚ ਕਿੱਥੇ ਲੱਭੋ? ਟਾਰਚ ਕਿਹੜੀ ਹੈ ਜਿੱਥੋਂ ਆ ਰਹੀ ਹੈ ਜੋਤ? ਉਹ ਜੋਤ ਦਾ ਮੂਲ ਕੀ ਹੈ? ਲਾਈਟ ਕਿਤੋਂ ਆਊ ਹੈ? ਜੇ ਦੀਵਾ ਤਾਂ ਲਾਈਟ ਜਗਦੀ ਹੈ, ਕੋਈ ਬਲਬ ਹੈ ਲਾਈਟ ਜਗਦੀ ਹੈ। ਬਾਹਰੋਂ ਆਪਾਂ ਦੇਖਦੇ ਹਾਂ ਕੋਈ ਲਾਈਟ ਆ ਰਹੀ ਹੈ, ਸੂਰਜ ਹੈ ਦੂਰ ਲਾਈਟ ਆ ਰਹੀ ਹੈ, ਚੰਦ ਤਾਰੇ ਨੂੰ ਲਾਈਟ ਆ ਰਹੀ ਹੈ। ਲਾਈਟ ਦਾ ਮੂਲ ਤਾਂ ਕੋਈ ਹੁੰਦਾ ਨਾ, ਮੂਲ ਪਛਾਣ। ਇਹਦਾ ਮੂਲ ਹੈ ਰਮਈਆ। ਆਪਣਾ ਮੂਲ ਲੱਭ ਕੀ ਹੈ, ਉਹੀ ਤੇਰਾ ਮਾਤਾ ਉਹੀ ਪਿਤਾ। ਰਮਈਆ ਜਪੋ।
ਜਪੋ ਪ੍ਰਾਣੀ
ਜਪੋ ਦਾ ਮਤਲਬ ਹੈ ਜਾਣੋ, ਸਮਝੋ। ਰਮਈਏ ਦਾ ਸਮਝ ਲਓ, ਦੇਖ ਲਓ ਕੌਣ ਹੈ।
ਅਣਤ ਜੀਵਨ ਬਾਣੀ।
ਅਨੰਤ ਜੀਵਨ ਬਾਣੀ। ਆ ਜਿਹੜੀ ਜੀਵਨ ਬਾਣੀ ਹੈ ਨਾ, ਜੀਵਨ ਬਾਣੀ, Gurbani ਜੀਵਨ ਬਾਣੀ ਹੈ। Gurbani ਜੀਵਨ ਦੇਣ ਵਾਲੀ ਬਾਣੀ ਹੈ, ਜਿਉਂਦਾ ਰੱਖਣ ਵਾਲੀ ਬਾਣੀ ਹੈ। ਤੇਰੇ ਮੂਲ ਦੀ ਜਿਹੜੀ ਆਵਾਜ਼ ਹੈ ਨਾ ਅੰਤਰਾਤਮਾ ਜੀ ਦੀ, ਉਹ ਜੀਵਨ ਉਹ ਚੋਂ ਮਿਲਣਾ ਤੈਨੂੰ, ਬਾਹਰੋਂ ਨਹੀਂ ਮਿਲਣਾ। ਬਾਹਰੋਂ ਤਾਂ ਲੋਕਾਂ ਦਾ,
ਜੀਵਨ ਸਾਚੇ ਮਾਈ।
ਬਾਕੀ ਤਾਂ ਜਿਹੜਾ ਬਾਹਰਲਾ ਉਪਦੇਸ਼ ਤੈਨੂੰ ਦੇ ਸੰਸਾਰ ਦੇ ਰਿਹਾ ਨਾ ਸਲਾਹਾਂ, ਇਹ ਮੌਤ ਦਾ ਸਮਾਨ ਦੇ ਰਿਹਾ, ਮੌਤ ਦੀਆਂ ਸਲਾਹਾਂ ਦੇ ਰਿਹਾ। ਸੰਸਾਰ ਜਿੰਨੇ ਸੰਸਾਰ ਸਲਾਹਾਂ ਦੇ ਰਹੇ ਨੇ, ਪੜ੍ਹਾ ਰਹੇ ਨੇ ਯੂਨੀਵਰਸਿਟੀਆਂ ਵਾਲੇ ਸਾਰੇ, ਜੋ ਗਿਆਨ ਦੇ ਰਹੇ ਨੇ, ਮੌਤ ਦਾ ਸਮਾਨ ਦੇ ਰਹੇ ਨੇ ਸਾਰੇ। ਉਸ ਸਾਹਮਣੇ ਨਾਲ ਤਾਂ ਡੈਫੀਨੇਟ ਹੈ ਬੋਲਣਾ ਤੇਰਾ, ਕੋਈ ਛੁਡਾ ਨਹੀਂ ਸਕਦਾ, ਬਚਾ ਨਹੀਂ ਸਕਦਾ। ਅੰਤਰਾਤਮਾ ਨਾਲ ਜਿਹੜਾ ਜੁੜਿਆ ਹੋਇਆ ਉਹ ਜੀਵਨ ਬਾਣੀ ਹੈ। ਅੰਤਰਾਤਮਾ ਦੀ ਆਵਾਜ਼ ਨਾਲ ਜਿਹੜੇ ਜੁੜੇ ਰਹਿੰਦੇ ਨੇ, ਉਹ ਜੀਵਨ ਬਾਣੀ ਨਾਲ ਜੁੜੇ ਰਹਿੰਦੇ ਨੇ। ਉਸ ਤੋਂ ਜੀਵਨ ਮਿਲਣਾ ਤੈਨੂੰ, ਸਾ ਜੀਵਨ। ਉਹ ਜੀਵਨ ਬਾਣੀ ਹੈ, ਉਸ ਨੇ ਜੀਵਨ ਬਾਣੀ ਬਣਨਾ ਅਖੀਰ ਨੂੰ। ਇਹ ਅੰਤਰਾਤਮਾ ਦੀ ਆਵਾਜ਼ ਬੀਜ ਹੈ, ਇਹ ਬੀਜ ਰੂਪ ਚ ਹਾਲੇ। ਜਦ ਬੀਜ ਨੇ ਜੰਮਣਾ, ਬਿਰਛ ਬਣਨਾ, ਹੋਰ ਇਹ ਚੋਂ ਨਿਕਲਣੀ ਹੈ ਫਿਰ ਉਹ। ਇਸੇ ਨੇ ਬਦਲ ਕੇ ਧੁਰ ਕੀ ਬਾਣੀ ਬਣ ਜਾਣਾ। ਹੁਣ ਵੀ ਧੁਰ ਕੀ ਬਾਣੀ ਉਹ ਹੈ, ਉਹ ਤੈਨੂੰ ਇੰਨੀ ਇਹੋ ਜਿਹੀ ਚਾਹੀਦੀ ਹੈ। ਬੱਚਿਆਂ ਨੂੰ ਪਹਿਲੀ ਜੇ ਦਾਖਲ ਕਰਦੇ ਆ, ਸਿਲੇਬਸ ਤਾਂ ਯੂਨੀਵਰਸਿਟੀ ਤੇ ਹੀ ਆਉਂਦਾ, ਪਰ ਉਹਦੇ ਵਰਗਾ ਹੀ ਆਉਂਦਾ ਜਿੰਨਾ ਉਹਨੂੰ ਚਾਹੀਦਾ। ਜਿਉਂ ਜਿਉਂ ਕਲਾਸ ਵੱਧਦੀ ਹੈ, ਸਿਲੇਬਸ ਵੱਧਦਾ। ਇਹ ਸਿਲੇਬਸ ਤੇਰੇ ਵਾਲਾ ਜਿੰਨਾ ਤੈਨੂੰ ਚਾਹੀਦਾ ਓਨਾ ਕੁ ਦਿੱਤਾ ਹੋਇਆ ਉਹਨਾਂ ਨੇ। ਜਿਉਂ ਜਿਉਂ ਤੂੰ ਸਿਆਣਾ ਹੋਵੇਂਗਾ, ਸਿਲੇਬਸ ਵਧੀ ਜਾਊਗਾ ਉੱਥੋਂ। ਜਿੰਨੀ ਤੈਨੂੰ ਲੋੜ ਹੈ ਤੂੰ ਬੋਝ ਚੱਕੇਗਾ, ਓਨਾ ਹੀ ਤੇਰੇ 'ਚ ਹੋਰ ਪਾਉਣਾ ਬੋਝ ਉਹਨਾਂ ਨੇ। ਉਹਦੀ ਉਹ ਪੰਡ ਭਾਰੀ ਕਰਨੀ ਹੈ ਜਿੰਨੀ ਤੇਰੇ ਵੱਸ ਦੀ ਹੈ ਚੱਕਣੀ। ਅਨੰਤ ਜੀਵਨ ਬਾਣੀ ਪਤਲੀ ਤਾਰ ਹੈ, ਪਤਲੀ ਤਾਰ ਤੇ ਜੇ ਹੁਣ ਵੋਲਟੇਜ ਜ਼ਿਆਦਾ ਪਾ ਦਈਏ, ਉਹ ਤਾਂ ਸੜ ਜੂ ਸਾਰੀ ਉਹ। ਪਤਲੀ ਤਾਰ ਤੇ 11,000 ਵੋਲਟੇਜ ਥੋੜੀ ਪਾਸ ਕਰ ਦਾਂਗੇ, ਉਹ ਤਾਂ ਸਾਰੀ ਸੜ ਜੂ। ਇਸ ਕਰਕੇ ਜਿਹੋ ਜਿਹੀ ਤੇਰੀ ਤਾਰ ਹੈ ਨਾ, ਉਹਦੀ ਇੱਕ ਵੋਲਟੇਜ ਦਿੱਤੀ ਉਹਨਾਂ ਨੇ। ਜੇ ਜੇ ਤਾਰ ਵੱਧਦੀ ਜਾਊ, ਮਜ਼ਬੂਤ ਹੁੰਦੀ ਜਾਊਗੀ, ਤੇਰਾ ਮਨ ਮਜ਼ਬੂਤ ਹੁੰਦਾ ਜਾਊਗਾ। ਵੋਲਟੇਜ ਨਹੀਂ, ਉਹਦੇ ਘੱਟ ਹੈ, ਘਾਟਾ ਤੇਰੇ ਚ ਤੇ ਸਭ ਨਹੀਂ ਹੋਣਾ ਗਿਆਨ ਹੈ। ਉੱਥੇ ਨਹੀਂ ਘਾਟਾ ਕਿਸੇ ਦਾ, ਉਹਦੇ ਘਰ ਤਾਂ ਸਭ ਕੁਝ ਹੈ, ਤੇਰੇ ਘਰ ਨਹੀਂ ਨਾ ਕੁਝ ਹੈ, ਸਾਂਭਣ ਵਾਲਾ ਨਹੀਂ ਨਾ ਹੈ। ਜਿੱਡਾ ਕੁ ਸੂਆ ਓਨਾ ਕੁ ਪਾਣੀ ਛੱਡਣਾ ਨੂੰ ਸਾਰੀ ਨਹਿਰ ਕੇ ਛੱਡ ਦੇਣਾ ਉਹ ਚ। ਸੂਆ ਛੋਟਾ ਜਿਹਾ, ਪਾਣੀ ਵੀ ਥੋੜਾ ਹੀ ਛੱਡਣਾ। ਜੇ ਜ਼ਿਆਦਾ ਛੱਡਣਾ ਫਿਰ ਉਹਨੂੰ ਬੜਾ ਕਰਨਾ ਪਊਗਾ, ਫਿਰ ਉਹਨੂੰ ਵਧਾਉਣਾ ਪਊਗਾ। ਇਹ ਤੇਰੇ ਹਿਸਾਬ ਨਾਲ ਛੱਡ ਰਹੇ ਨੇ, ਉਹਨਾਂ ਤੋਂ ਤਾਂ ਸਭ ਕੁਝ ਹੈ। ਹਾਂਜੀ।
ਇਨ ਬਿਧ ਭਵ ਸਾਗਰ ਤਰਨਾ।
ਇਹ ਵਿਧੀ ਹੈ ਭਵ ਸਾਗਰ ਤਰਨ ਦੀ, ਆਪਣੀ ਆਤਮਾ ਨਾਲ ਜੁੜੇ ਰਹਿਣਾ, ਇੱਕ ਮਨ ਇੱਕ ਹੋਏ ਰਹਿਣਾ ਸੰਸਾਰ 'ਚ, ਅੰਤਰਾਤਮਾ ਦੇ ਅਨੁਸਾਰ ਜੀਵਨ ਜਿਉਣਾ। ਇਹ ਭਵ ਸਾਗਰ ਦੀ ਵਿਧੀ ਹੈ। ਇਹ ਰਸਤਾ ਭਵ ਸਾਗਰ ਦਾ ਤਰਨ ਦਾ, ਉਹ ਰਸਤਾ ਮਰਨ ਦਾ, ਇਹ ਭਵ ਸਾਗਰ ਤਰਨ ਦਾ, ਮੌਤ ਤੋਂ ਬਚਣ ਦਾ। ਭਵ ਸਾਗਰ ਤਰਨਾ ਮੌਤ ਤੋਂ ਬਚਣ ਦਾ ਹਮੇਸ਼ਾ ਵਾਸਤੇ, ਜੰਮਣ ਮਰਨ ਤੋਂ ਛੁਟਕਾਰੇ ਦਾ ਰਸਤਾ ਇਹ ਹੈ। ਆਤਮਾ ਜੰਮਦੀ ਮਰਦੀ ਹੈ ਨਹੀਂ, ਨਾ ਹੁਣ ਮਰਦੀ ਹੈ ਨਾ ਫੇਰ ਮਰੇ। ਸਿਰਫ ਜਿਹੜਾ ਆਉਣਾ ਜਾਣਾ ਸਰੀਰ ਤੇ ਇਹ ਮੁੱਕ ਜਾਂਦਾ ਗਾਂਹ ਵਾਸਤੇ, ਇਹਦਾ ਹੋਰ ਕੁਝ ਨਹੀਂ। ਸਰੀਰ ਕਰਕੇ ਇਹਨੂੰ ਚਿੰਤਾ ਵੀ ਰਹਿੰਦੀ ਹੈ ਆਤਮਾ ਨੂੰ, ਵੈਰ ਵਿਰੋਧ ਚ ਫਸੇ ਰਹਿੰਦੇ ਨੇ, ਸੰਸਾਰ ਦੁਖੀ ਰਹਿੰਦੇ ਨੇ, ਇਹ ਸਾਰੇ ਛੁੱਟ ਜਾਂਦੇ। ਇਹ ਚੱਕਰ ਜਿਹੜਾ ਹੈ ਨਾ ਚੱਕਰ, ਇਹ ਸਾਰਾ ਛੁੱਟ ਜਾਂਦਾ, ਭਰਮ ਜਾਲ ਚੋਂ ਮੁਕਤ ਹੋ ਜਾਂਦਾ ਹੈ।